ਸਾਰੰਗ ਮਹੱਲਾ ਪੰਜਵਾਂ। ਹਰ ਜੀਉ ਅੰਤਰ ਜਾਮੀ ਜਾਨ, ਕਰਤ ਬੁਰਾਈ ਮਨੁਖ ਤੇ ਛਪਾਈ, ਸਾਖੀ ਭੂਤ ਪਵਾਨ। ਰਹਾਉ। ਬੈਸਨੋ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੁਠਾਨ। ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਕਰਹਿ ਸੋਮ ਪਾਕ ਹਿਰਹਿ ਪਰ ਦਰਬਾ, ਅੰਤਰ ਝੂਠ ਗਮਾਨ। ਸਾਸਤਰ ਵੇਦ ਕੀ ਬਿਦ ਨਹੀਂ ਜਾਣਹਿ, ਵਿਆਪੇ ਮਨ ਕੈ ਮਾਨ। ਸੰਧਿਆ ਕਾਲ ਕਰਹਿ ਸਭ ਵਰਤਾ, ਜਿਉ ਸਫਰੀ ਦੰਫਾਨ। ਪ੍ਰਭੂ ਭੁਲਾਏ ਊਜੜ ਪਾਏ, ਨਿਹਫਲ ਸਭ ਕਰਮਾਨ। ਸੋ ਗਿਆਨੀ ਸੋ ਬੈਸਨੋ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਉਨ ਸਤਿਗੁਰ ਸੇਵ ਪਰਮ ਪਦ ਪਾਇਆ, ਉਧਰਿਆ ਸਗਲ ਬਿਸਵਾਨ। ਕਿਆ ਹਮ ਕਥਹਿ ਕਿਸ ਕਥ ਨਹੀਂ ਜਾਣਹਿ, ਪ੍ਰਭ ਭਾਵੈ ਤਿਵੈ ਬੁਲਾਨ। ਸਾਧ ਸੰਗਤ ਕੀ ਧੂਰ ਇਕ ਮੰਗੋ, ਜਨ ਨਾਨਕ ਪਇਓ ਸਰਾਨ। ਸਾਰੰਗ ਮਹੱਲਾ ਪੰਜਵਾਂ। ਅਬ ਮੋਰੋ ਨਾਚਨੋ ਰਹੋ, ਲਾਲ ਰੰਗੀਲਾ ਸਹਿਜੇ ਪਾਇਓ, ਸਤਿਗੁਰ ਬਚਨ ਲਹੋ। ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਯ ਬਚਨ ਉਪਹਾਸ ਕਹੋ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲਜੋ। ਜਿਉ ਕਨਕੋ ਕੁਠਾਰੀ ਚੜਿਓ, ਕਬਰੋ ਹੋਤ ਫਿਰੋ। ਜਬ ਤੇ ਸੁਧ ਭਏ ਹੈ 12, ਤਬ ਤੇ ਥਾਨ ਥਿਰੋ। ਜੋ ਦਿਨ ਰੈਨ ਤਉ ਲਉ ਬਜਿਓ, ਮੂਰਤ ਘਰੀ ਪਲੋ। ਬਜਾਵਨਹਾਰੋ ਊਠ ਸੁਧਾਰਿਓ, ਤਬ ਫਿਰ ਬਾਜ ਨਾ ਭਇਓ। ਜੈਸੇ ਕੁੰਭ ਉਦਕ ਪੂਰ ਆਨਿਓ, ਤਬ ਉਹ ਭਿੰਨ ਦ੍ਰਿਸ਼ਟੋ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ, ਅੰਬੈ ਅੰਬ ਮਿਲੋ। ਸਾਰੰਗ ਮਹੱਲਾ ਪੰਜਵਾਂ। ਅਬ ਪੂਛੇ ਕਿਆ ਕਹਾ, ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਖ ਸਿਉ ਗਹਿ ਰਹਾ। ਰਹਾਉ। ਦਲਭ ਜਨਮ ਚਿਰੰਕਾਲ ਪਾਇਓ, ਜਾਤੋ ਕੌਡੀ ਬਦਲਹਾ। ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜਿਵਹਾਂ। ਆਇਓ ਲਾਭ ਲਾਭਨ ਕੈ ਤਾਈ, ਮੋਹਨ ਠਗੌਰੀ ਸਿਉ ਉਲਝ ਪਾਹਾ। ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹੋ ਅਵਸਰ ਕਦ ਲਹਾ। ਸਗਲ ਪਰਾਧ ਏਕ ਗੁਣ ਨਾਹੀ, ਠਾਕਰ ਛੋਡਹਿ ਦਾਸ ਭਜਹਾ। ਆਈ ਮਸਟ ਜੜਵਤ ਕੀ ਨਿਆਈ, ਜਿਉ ਤਸਕਰ ਦਰ ਸਾਨਿਹਾ। ਆਨ ਉਪਾਉ ਨਾ ਕੋਊ ਸੂਝੈ, ਹਰ ਦਾਸਾਂ ਸਰਣੀ ਪਰ ਰਹਾ। ਕਹੋ ਨਾਨਕ ਤਬ ਹੀ ਮਨ ਛੁਟੀਐ, ਜੋ ਸਗਲੇ ਔਗਣ ਮੇਟ ਧਰਹਾ। ਸਾਰਗ ਮਹੱਲਾ ਪੰਜਵਾਂ। ਮਾਈ ਧੀਰ ਰਹੀ ਪ੍ਰਿਐ ਬਹੁਤ ਬਰਾਗਿਓ, ਅਨਕ ਭਾਂਤ ਅਨੂਪ ਰੰਗ ਰੇ, ਤਿਨ ਸਿਉ ਰੁਚੈ ਨਾ ਲਾਗਿਓ। ਰਹਾਉ। ਨਿਸਬਾਸਰ ਪ੍ਰਿਐ ਪ੍ਰਿਐ ਮੁਖ ਟੇਰੋ, ਨੀਂਦ ਪਲਕ ਨਹੀਂ ਜਾਗਿਓ। ਹਾਰ ਕਜਰ ਬਸਤਰ ਅਨਕ ਸ਼ਿੰਗਾਰ ਰੇ, ਬਿਨ ਪਿਰ ਸਭੈ ਬਿਖ ਲਾਗਿਓ। ਪੂਛੋ ਪੂਛੋ ਦੀਨ ਭਾਂਤ ਕਰ, ਕੋ ਕਹੈ ਪ੍ਰਿਐ ਦੇ ਸੰਗਿਓ। ਹੀਉ ਦੇਉ ਸਭ ਮਨ ਤਨ ਅਰਪਉ, ਸੀਸ ਚਰਨ ਪਰ ਰਾਖਿਓ। ਚਰਨ ਬੰਦਨਾ ਮੋਲ ਦਾਸਰੋ, ਦੇਉ ਸਾਧ ਸੰਗਤ ਅਰਦਾਗਿਓ। ਕਰੋ ਕਿਰਪਾ ਮੋਹਿ ਪ੍ਰਭੂ ਮਲਾਵਹੁ, ਨਿਮਖ ਦਰਸ ਪੇਖਾਗਿਓ। ਦ੍ਰਿਸ਼ਟ ਭਈ ਤਬ ਭੀਤਰ ਆਇਓ, ਮੇਰਾ ਮਨ ਅਨ ਦਿਨ ਸੀਤ ਲਾਗਿਓ। ਕਹੋ ਨਾਨਕ ਰਸ ਮੰਗਲ ਗਾਏ, ਸ਼ਬਦ ਅਨਾਹਦ ਬਾਜਿਓ। ਸਾਰੰਗ ਮਹੱਲਾ ਪੰਜਵਾਂ। ਮਾਈ ਸਤ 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 ਹਰ ਸਤ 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 ਸਾਧਾ, ਬਚਨ ਗੁਰੂ ਜੋ ਪੂਰੈ ਕਹਿਓ, ਮੈਂ ਸ਼ੀਕ ਗਾਂਠਰੀ ਬਾਂਧਾ। ਰਹਾਉ। ਨਿਸਬਾਸਰ ਨਖੇਤਰ ਬਨਾਸੀ, ਰਵ ਸਸੀਅਰ ਬੇਨਾਧਾ। ਗਿਰ ਬਸੁਧਾ ਜਲ ਪਵਨ ਜਾਏਗੋ, ਇਕ ਸਾਧ ਬਚਨ ਅਟਲਾਦਾ। ਅੰਡ ਬਨਾਸੀ ਜੇਰ ਬਨਾਸੀ, ਉਤ ਭੁਜ ਸੇਤ ਬਨਾਧਾ। ਚਾਰ ਬਨਾਸੀ ਖਟਹਿ ਬਨਾਸੀ, ਇਕ ਸਾਧ ਬਚਨ ਨਿਹਚਲਾਦਾ। ਰਾਜ ਬਨਾਸੀ ਤਾਮ ਬਨਾਸੀ, ਸਾਤਕ ਭੀ ਬੇਨਾਦਾ। ਦ੍ਰਿਸ਼ਟਮਾਨ ਹੈ ਸਗਲ ਬਨਾਸੀ, ਇਕ ਸਾਧ ਬਚਨ ਆਘਾਦਾ। ਆਪੇ ਆਪ ਆਪ ਹੀ ਆਪੇ, ਸਭ ਆਪਨ ਖੇਲ ਦਿਖਾਦਾ। ਪਾਇਓ ਨਾ ਜਾਈ ਕਹੀਂ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਦਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਬਾਸਬੋ ਗੁਰ ਗੋਬਿੰਦ, ਜਹਾਂ ਸਿਮਰਨ ਭਇਓ ਹੈ ਠਾਕੁਰ, ਤਹਾਂ ਨਗਰ ਸੁਖ ਆਨੰਦ। ਰਹਾਉ। ਜਹਾਂ ਬੀਸਰੈ ਠਾਕੁਰ ਪਿਆਰੋ, ਤਹਾਂ ਦੂਖ ਸਭ ਆਪਦ। ਜਹ ਗੁਣ ਗਾਏ ਆਨੰਦ ਮੰਗਲ ਰੂਪ, ਤਹਾਂ ਸਦਾ ਸੁਖ ਸੰਪਦ। ਜਹਾਂ ਸ਼ਰਵਨ ਹਰ ਕਥਾ ਨਾ ਸੁਣੀਐ, ਤਹ ਮਹਾ ਭਿਆਨ ਉਦਿਆੰਦ। ਜਹਾਂ ਕੀਰਤਨ ਸਾਧ ਸੰਗਤ ਰਸ, ਤਹ ਸਗਨ ਬਾਸ ਫਲਾਨੰਦ। ਬਿਨ ਸਿਮਰਨ ਕੋਟ ਬਰਖ ਜੀਵੈ, ਸਗਲੀ ਔਦ ਬਿਰਥਾਨੰਦ। ਏਕ ਨਿਮਖ ਗੋਬਿੰਦ ਭਜਨ ਕਰ, ਤਉ ਸਦਾ ਸਦਾ ਜੀਵਾਨੰਦ। ਸਰਨ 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 ਪ੍ਰਭ ਪਾਵੋ, ਦੀਜੈ ਸਾਧ ਸੰਗਤ ਕਿਰਪਾਨੰਦ। ਨਾਨਕ ਪੂਰ ਰਹਿਓ ਹੈ ਸਰਬ ਮੈਂ, ਸਗਲ ਗੁਣਾ ਬਿਦ ਜਾਣੰਦ। ਸਾਰੰਗ ਮਹੱਲਾ ਪੰਜਵਾਂ। ਅਬ ਮੋਹੇ RAM ਭਰੋਸੋ ਪਾਏ, ਜੋ ਜੋ ਸਰਨ ਪਰਿਓ ਕਰੁਣਾ ਨਿਧ, ਤੇ ਤੇ ਭਵਹਿ ਤਰਾਏ। ਰਹਾਉ। ਸੁਖ ਸੋਇਓ ਅਰ ਸਹਿਜ ਸਮਾਇਓ, ਸਹਸਾ ਗੁਰਹਿ ਗਵਾਏ। ਜੋ ਚਾਹਤ ਸੋਈ ਹਰ ਕੀਓ, ਮਨ ਬਾਂਛਤ ਫਲ ਪਾਏ। ਹਿਰਦੈ ਜਪੋ ਨੇਤਰ ਧਿਆਨ ਲਾਵੋ, ਸਰਵਣੀ ਕਥਾ ਸੁਨਾਏ। ਚਰਨੀ ਚੱਲੋ ਮਾਰਗ ਠਾਕੁਰ ਕੈ, ਰਸਨਾ ਹਰ ਗੁਣ ਗਾਏ। ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ, ਉਲਟੀ ਸੰਤ ਕਰਾਏ। ਪਾਇਓ ਲਾਲ ਅਮੋਲ ਨਾਮ ਹਰ, ਛੋੜ ਨਾ ਕਤਹੂੰ ਜਾਏ।
ਕਵਨ ਉਪਮਾ ਕੌਣ ਵਡਾਈ,
ਕਿਆ ਗੁਣ ਕਹੋ ਰਿਝਾਏ। ਹੋਤ ਕਿਰਪਾਲ ਦੀਨ ਦਇਆ ਪ੍ਰਭ, ਜਨ ਨਾਨਕ ਦਾਸ ਦਸਾਏ। ਸਾਰੰਗ ਮਹੱਲਾ ਪੰਜਵਾਂ। ਓਏ ਸੁਖ ਕਾ ਸਿਉ ਵਰਨ ਸੁਨਾਵਤ, ਆਨੰਦ ਬਨੋਦ ਪੇਖ ਪ੍ਰਭ ਦਰਸ਼ਨ। ਮਨ ਮੰਗਲ ਗੁਣ ਗਾਵਤ। ਰਹਾਉ। ਬਿਸਮ ਭਈ ਪੇਖ ਬਿਸਮਾਦੀ, ਪੂਰ ਰਹੇ ਕਿਰਪਾਵਤ। ਪੀਓ ਅੰਮ੍ਰਿਤ ਨਾਮ ਅਮੋਲਕ, ਜਿਉ ਚਾਖ ਗੂੰਗਾ ਮੁਸਕਾਵਤ। ਜੈਸੇ ਪਵਨ ਬੰਦ ਕਰ ਰਾਖਿਓ, ਬੂਝ ਨਾ ਆਵਤ ਜਾਵਤ। ਜਾਂ ਕੋ ਹਿਰਦੈ ਪ੍ਰਗਾਸ ਭਇਓ ਹਰ, ਵਾ ਕੀ ਕਹੀ ਨਾ ਜਾਏ ਕਹਾਵਤ। ਆਨ ਉਪਾਵ ਜੇਤੇ ਕਿਛ ਕਹੀਐ, ਤੇ ਤੇ ਸੀਖੇ ਪਾਵਤ। ਅਚਿੰਤ ਲਾਲ ਗ੍ਰਹਿ ਭੀਤਰ ਪ੍ਰਗਟਿਓ, ਅਗਮ ਜੈਸੇ ਪਰਖਾਵਤ। ਨਿਰਗੁਣ ਨਿਰੰਕਾਰ ਅਬਨਾਸੀ, ਅਤੁੱਲੋ ਤੁਲਿਓ ਨਾ ਜਾਵਤ। ਕਹੋ ਨਾਨਕ ਅਜਰ ਜਿਨ ਜਰਿਆ, ਤਿਸ ਹੀ ਕੋ ਬਨ ਆਵਤ। ਸਾਰੰਗ ਮਹੱਲਾ ਪੰਜਵਾਂ। ਬਿਖਈ ਦਿਨ ਰੈਨ ਇਵ ਹੀ ਗੁਦਾਰੈ, ਗੋਬਿੰਦ ਨਾ ਭਜੈ ਅਹੰ ਬੁੱਧ ਮਾਤਾ, ਜਨਮ ਜੂਐ ਜਿਉ ਹਾਰੈ। ਰਹਾਉ। ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ, ਪਰ ਨਿੰਦਾ ਹਿਤਕਾਰੈ। ਛਾਪਰ ਬਾਂਧ ਸਵਾਰੈ ਤ੍ਰਿਣ ਕੋ, ਦੁਆਰੈ ਪਾਵਕ ਜਾਰੈ। ਕਾਲਰ ਪੋਟ ਉਠਾਵੈ ਮੂੰਡਹਿ, ਅੰਮ੍ਰਿਤ ਮਨ ਤੇ ਡਾਰੈ। ਓਢੈ ਬਸਤਰ ਕਾਜਰ ਮਹਿ ਪਰਿਆ, ਬਹੁਰ ਬਹੁਰ ਫਿਰ ਝਾਰੈ। ਕਾਟੈ ਪੇੜ ਡਾਲ ਪਰ ਠਾਂਢੋ, ਖਾਏ ਖਾਏ ਮੁਸ਼ਕਾਰੈ। ਗਿਰਿਓ ਜਾਏ ਰਸਾਤਲ ਪਰਿਓ, ਛਿਟੀ ਸਿਟੀ ਸਿਰ ਭਾਰੈ। ਨਿਰਵੈਰੈ ਸੰਗ ਵੈਰ ਰਚਾਏ, ਪਹੁੰਚ ਨਾ ਸਕੈ ਗਵਾਰੈ। ਕਹੋ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰੈ। ਸਾਰੰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ, ਏਕ ਸੁਧਾਖਰ ਜਾ ਕੈ ਹਿਰਦੈ ਵਸਿਆ, ਤਿਨ ਬੇਦਹਿ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਗ ਪਚਾਰਾ। ਜੋ ਲਉ ਹਿਰਦੈ ਨਹੀਂ ਪਰਗਾਸਾ, ਤਉ ਲਉ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਦ, ਬਿਨ ਬੀਜੈ ਨਹੀਂ ਜਾਮੈ। RAM ਨਾਮ ਬਿਨ ਮੁਕਤ ਨਾ ਹੋਈ ਹੈ, ਟੁੱਟੈ ਨਾਹੀ ਅਭਿਮਾਨੈ। ਨੀਰ ਬਲੋਵੈ ਅਤ ਸ਼ਰਮ ਪਾਵੈ, ਨੈਣੂ ਕੈਸੇ ਰੀਸੈ। ਬਿਨ ਗੁਰ ਭੇਟੇ ਮੁਕਤ ਨਾ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਥਾਮਾ। ਸਾਰੰਗ ਮਹੱਲਾ।